ਅੱਜ ਦੀ ਵੀਡੀਓ ਪਸ਼ੂ ਮੰਡੀ ਮਾਨਸਾ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਲੱਗੇ ਹਾਂ। ਬਾਈ ਮਨਜੀਤ ਸਿੰਘ ਦਸੌਂਦੀ ਕੋਲੇ ਪਹਿਲਣ ਝੋਟੀ ਹੈ ਇੱਕ, ਦਰਮਿਆਨੇ ਕੱਦ ਕਾਠ ਦੀ ਝੋਟੀ ਜਿਹੜੀ ਇਹ ਬਾਈ ਮਨਜੀਤ ਕੋਲੇ, ਤੇ 4 ਕੁ ਦਿਨ ਸੂਈ ਨੂੰ ਹੋਏ ਨੇ।
ਡਰਦੀ ਆ ਥੋੜੀ, ਬੱਚੇ ਦਾ ਕਰਕੇ ਡਰਦੀ ਆ।
ਪਸ਼ੂ ਮੰਡੀ ਮਾਨਸਾ ਦੀ ਆਈ ਹੋਈ ਹੈ। ਬਾਕੀ ਜਾਣਕਾਰੀ ਬਾਈ ਆਪਾਂ ਮਨਜੀਤ ਤੋਂ ਲੈਂਦੇ ਹਾਂ। ਹਾਂ ਬਾਈ, ਕਿਹੜਾ ਸੂਆ ਇਹਦਾ ਝੋਟੀ ਦਾ ਜੀ?
ਪਹਿਲਣ ਜੀ, ਦੋ ਦੰਦ।
ਠੀਕ ਹੈ ਜੀ।
ਹਾਂਜੀ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਚੌਥਾ ਦਿਨ ਜੀ।
ਚੌਥਾ ਦਿਨ ਹੋ ਗਿਆ ਜੀ।
ਹਾਂਜੀ ਜੀ।
ਤੇ ਕਿੰਨਾ ਕੁ ਦੁੱਧ ਕੱਢਣ ਦੀ ਉਮੀਦ ਹੈ ਇਹ ਤੋਂ? ਕਿੰਨਾ ਦੁੱਧ ਹੁਣ ਤਿਆਰ ਹੈ ਜੀ?
ਦੁੱਧ ਵੀਰੇ 8 ਕਿਲੋ ਆ, ਐਵੇਂ ਝੂਠ ਮਾਰੀ ਜਾਈਏ। ਹਾਂਜੀ ਹਾਂਜੀ।
10 ਕਿਲੋ ਦੀ ਉਮੀਦ ਲਾਈ ਜਾ ਸਕਦੀ ਹੈ ਇਹ ਤੋਂ।
ਨਹੀਂ, ਨੌ ਹੀ ਦੇਊਗੀ ਵੀਰੇ, ਕਿਲੋ ਕੁ ਹੋਰ ਵਧੂਗੀ।
ਠੀਕ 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 ਹੈ ਜੀ।
ਮੈਂ ਦੇਖੋ ਝੂਠ ਮਾਰ ਕੇ ਡੰਗਰ ਦੇਣਾ ਉਹ ਠੀਕ ਨਹੀਂ।
ਕੀ ਡਿਮਾਂਡ ਕਰਦੇ ਬਾਈ ਆਪਾਂ ਜੀ?
ਹਾਂ, ਗਾਹਾਂ ਨੂੰ ਵਧਣ ਵਾਲੀ ਆ। ਮੁੱਲ ਇੱਕ ਦਸ ਕਰੀਏ ਨਾ, 90,000 ਦੀ ਦੇਵਾਂਗੇ।
ਤੇ 90,000 ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਬਾਈ ਮਨਜੀਤ ਸਿੰਘ ਦਸੌਂਦੀਆ। ਮੋਬਾਈਲ ਨੰਬਰ ਕਿੰਨਾ ਜੀ ਤੁਹਾਡਾ?
ਮੇਰਾ ਮੋਬਾਈਲ ਨੰਬਰ ਹੈਗਾ ਬਾਈ 98152 34329, 98152 34329।
34329। ਬਾਈ ਹੋਰ ਵੀ
ਮਨਜੀਤ ਸਿੰਘ, ਪਿੰਡ ਦਸੌਂਦੀਆ, ਜ਼ਿਲ੍ਹਾ ਮਾਨਸਾ, ਪੰਜਾਬ।
ਠੀਕ ਹੈ ਜੀ। ਹੋਰ ਵੀ ਬਾਈ ਕੋਲੇ ਪੰਜ ਚਾਰ ਨਗ ਹਮੇਸ਼ਾ ਤਿਆਰ ਹੁੰਦੇ ਨੇ।
ਹਾਂ ਬਈ, ਕਿਸੇ ਨੇ ਵੀ ਲੈਣਾ ਹੋਵੇ ਡੰਗਰ, ਆਪਣੇ ਘਰੇ ਵੀ ਹੁੰਦੇ ਨੇ, ਬਾਕੀ ਬਾਹਰ ਪਿੰਡਾਂ 'ਚੋਂ ਵੀ ਦਵਾ ਦਿੰਦੇ ਆ ਤੇ ਹਰ ਮੰਡੀ ਕਰਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਈ ਨਾਲ ਸੰਪਰਕ ਕਰ ਸਕਦੇ।
ਜਿਹੋ ਜਿਹਾ ਵੀ ਡੰਗਰ ਲੈਣਾ ਹੋਵੇ।
ਮਾਨਸਾ ਮੰਡੀ ਦੇ ਅਕਸਰ ਇਹ ਹੁੰਦੀ ਹੈ।
ਹਾਂਜੀ ਹਾਂਜੀ, ਮਾਨਸਾ ਦੇ ਤਾਂ ਹੁੰਦੇ, ਤਕਰੀਬਨ ਸਾਰੀਆਂ ਮੰਡੀਆਂ ਤੇ ਹੁੰਦੇ ਆ ਜੀ।
ਹਾਂ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਜਦੋਂ ਮਰਜ਼ੀ ਸੰਪਰਕ ਕਰ ਸਕਦਾ, ਜਿਸ ਤਰ੍ਹਾਂ ਦਾ ਵੀ ਪਸ਼ੂ ਲੈਣਾ, ਗਾਂ ਮੱਝ, ਆਪਣੇ ਨਾਲ ਸੰਪਰਕ ਕਰ ਲਓ।
ਹਾਂਜੀ, ਠੀਕ ਠੀਕ ਹੈ ਜੀ, ਧੰਨਵਾਦ।
ਹਾਂਜੀ ਹਾਂਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।